ਇਹੋ ਜਿਹਾ ਮਾਨਸਿਕਤਾ ਉਹਨਾਂ ਦੀ ਕਿ ਤਰ੍ਹਾਂ ਮੋਟਰਸਾਈਕਲਾਂ ਦੇ ਝੰਡਿਆਂ ਨੂੰ ਲੱਤਾਂ ਮਾਰਨ ਦੇ ਆ ਡੰਡੇ ਤੋੜਨ ਦੇ ਆ ਪੈਪ ਤੋੜਨ ਦੇ ਆ ਫਿਰ ਇਕੱਠੇ ਹੋ ਜਾਂਦੇ ਆ ਮੁੱਦਾ ਬਣਾ ਦਿੰਦੇ ਆ ਫਿਰ ਆਪ ਸ਼ਬਦ ਉਹ ਗੱਲ ਨੂੰ ਲੈ ਕੇ ਕਿੱਥੇ ਜਾਂਦੇ ਆ ਤੁਹਾਡਾ ਕੋਈ ਹਿਮਾਚਲ ਵੱਖਰਾ ਨਹੀਂਗਾ ਇੱਥੇ ਕੋਈ ਵੱਖਰਾ ਸਿਧਾਂਤ ਨਹੀਂ ਲਾਗੂ ਹੁੰਦਾ ਜੇ ਤੁਸੀਂ ਇੰਨਾ ਕੁਝ ਕਰੋਗੇ ਮੰਨ ਲਓ ਇੱਥੇ ਸੜਕਾਂ ਰੂੜੀ ਜਾਮ ਕਰ ਦਿੱਤੇ ਗਏ ਉਹਦਾ ਅਸਰ ਤੁਹਾਡੀ ਸਟੇਟ ਤੇ ਪੈਣਾ ਸਾਡੀ ਤੇ ਨਹੀਂ ਕਰਦਾ ਫਿਰ ਤੂੰ ਐਂ ਕਰੋ ਜੇ ਪਿਓ ਦੇ ਪੁੱਤ ਜੇ ਨਾ ਸੰਤਾਨੀਆਂ ਤਸਵੀਰਾਂ ਕੱਲੇ ਹਿਮਾਚਲ ਜੇ ਥੋੜੀ ਆ ਉਹ ਤੇ ਵਰਲਡ ਵਾਈਡ ਕਿੱਥੋਂ ਤੱਕ ਪਹੁੰਚ ਗਈਆਂ ਜਾ ਫਿਰ ਉਥੋਂ ਇਲਾਕੇ ਵਿਖਾਓ ਦਾਦੇ ਸਰਤੇ ਚੈਨਾ ਬੈਠਾ ਤੁਹਾਨੂੰ ਆਏ ਦਿਨ ਵੰਗਾਰਦਾ ਜਾਓ ਕਰੋ ਮੂੰਹ ਉਧਰ ਨੂੰ ਫਿਰ ਘਰ ਤੇ ਚੌਂਕੇ ਦੇ ਪਹਿਲਵਾਨ ਥੋੜੀ ਬੰਨਣਾ ਕੋਈ ਪੈਦਾ ਹੁੰਦਾ ਤੁਸੀਂ ਚੌਂਕੇ ਦੇ ਪਹਿਲਵਾਨ ਜੀ ਆਪਦੇ ਭੈਣ ਭਰਾਵਾਂ ਨਾਲ ਆਪਦੇ ਲੋਕਾਂ ਨਾਲ ਲੜਾਈ ਚੰਗੀ ਆ ਮਾਚਲਦਾ ਜਿਆਦਾ ਵਰਗ ਇਧਰ ਚੰਡੀਗੜ੍ਹ ਮੁਹਾਲੀ ਖਰੜ ਬਨੂੜ ਆ ਛੱਤਬੀੜ ਵਾਲੇ ਬੰਨੇ ਬਹੁਤ ਲੋਕ ਜਿਹੜੇ ਆ ਇੱਥੇ ਕੰਮ ਕਰਦੇ ਆ ਜੀ ਇਹwidetilde ਵਡਾ ਰੂਪ ਲੈ ਗਈ ਉਹ ਸਾਰੇ ਬੰਦਿਆਂ ਨੂੰ ਇਥੋਂ ਘਰਾਂ ਚੋਂ ਕੱਢ ਕੇ ਤੋਰ ਦਿੱਤਾ ਜਾਂ ਉਹਨਾਂ ਦੇ ਘਰਾਂ ਦਾ ਖਰਚਾ ਕਿੱਥੇ ਚੱਲੇਗਾ ਕੋਈ ਬੰਦਾ ਵੀ ਪੰਜਾਬ ਚ ਆ ਕੇ ਇਹ ਦੱਸੇ ਯੂ ਆ ਸੁਰੱਖਿਅਤ ਮਹਿਸੂਸ ਕਰਦਾ ਸਿਰਫ ਇਹੋ ਹੀ ਆਪੀ ਅੱਥੀ ਸਾਡੇ ਲੋਕ ਜਿਹੜੇ ਹਨ ਸਾਡੇ ਲੋਕ ਦਾਨੇ ਆ ਸਾਡੇ ਲੋਕ ਦਾਨੀ ਆ ਤੇ ਦਾਨੇ ਆ ਇਹ ਦੋਵੇਂ ਗੱਲਾਂ ਸਾਡੇ ਲੋਕ ਕਿਸੇ ਦੀ ਬੇਇੱਜ਼ਤੀ ਨਹੀਂ ਕਰਦੇ ਸਾਡੇ ਲੋਕਾਂ ਨੂੰ ਕੋਈ ਨਾਂ ਵੀ ਜਾਣਦਾ ਹੋਵੇ ਨਾ ਤੇ ਗੱਲਬਾਤ ਦੇ ਜਦ ਕੀ ਉਹਦਾ ਨਾਮ ਸਮਝ ਪੈਦਾ ਹੋ ਜਾਂਦੀ ਹੈ ਇਹ ਤੁਸੀਂ ਜਿਹੜੀ ਸਾਂਝ ਨੂੰ ਸੱਟ ਮਾਰੀ ਆ ਲੋਕ ਤੇ ਚੱਲੇ ਆ ਦਰਸ਼ਨਾ ਕਰਨ ਤੁਸੀਂ ਰਾਜ ਘੇਰ ਘੇਰ ਕੇ ਉਹਨਾਂ ਦਾ ਅਪਮਾਨ ਕਰ ਰਹੇ ਜੀ ਇਹ ਕੋਈ ਸਾਡੇ ਇਰਦ ਗਿਰ ਸਾਡਾ ਆਂਡ ਗਵਾਨ ਹੈ ਨਾ ਤੁਸੀਂ ਇਹ ਵੇਖੋ ਇਹ ਲੋਕ ਜਿਹੜੇ ਆ ਨਾ ਇਹ ਹਿਮਾਚਲ ਦੀ ਆਮ ਜਨਤਾ ਦਾ ਹਿੱਸਾ ਨਹੀਂ ਹੈ ਆਮ ਜਨਤਾ ਨੂੰ ਮੈਂ ਜਾਣਦਾ ਵਾਂ ਆਮ ਜਨਤਾ ਨਾਲ ਮੈਂ ਵਿਚਰਿਆ ਵਾਂ ਉਹ ਲੋਕ ਬਹੁਤ ਇੱਜ਼ਤ ਕਰਦੇ ਆ ਇਹ ਲੋਕ ਪਲਾਂਟ ਕੀਤੇ ਗਏ ਆ ਇਹ ਲੋਕ ਤਿਆਰ ਕੀਤੇ ਗਏ ਆ ਜੁੱਤੀ ਖੜਕਾਉਣ ਵਾਸਤੇ ਪਰ ਮੈਂ ਇੱਕ ਗੱਲ ਤੋਂ ਹੈਰਾਨ ਆ ਜਿਹੜੀ ਤੁਸੀਂ ਗੱਲ ਕਹੀ ਯਾਰ ਤਸਵੀਰ ਦਾ ਇੰਨਾ ਡਰ ਸਿੱਖ ਨੂੰ ਅਤਵਾਦੀ ਨਾ ਕਹੋ ਵੱਖਵਾਦੀ ਨਾ ਕਹੋ ਇਸ ਦੇਸ਼ ਦੀ ਪੱਤ ਦੀ ਰਾਖੀ ਕੀਤੀ ਆ ਇਸ ਦੇਸ਼ ਦੀ ਵਿਜਤੀ ਨੂੰ ਇੱਜ਼ਤ ਚ ਬਦਲਿਆ ਖਾਲਸੇ ਨੇ ਇਸ ਦੇਸ਼ ਦੀ ਸੰਸਕ੍ਰਿਤੀ ਦਾ ਜੋਰ ਹੀ ਅਸੀਂ ਤੇ ਲੱਗਾ ਹੋਇਆ ਵਾ ਕਿ ਸਿੱਖ ਇਤਿਹਾਸ ਨੂੰ ਸਿੱਖ ਗੁਰੂ ਇਤਿਹਾਸ ਨੂੰ ਸਿੱਖ ਸ਼ਹੀਦਾਂ ਦੇ ਇਤਿਹਾਸ ਨੂੰ ਅਸੀਂ ਨਾ ਨਾ ਲੈਣਾ ਉਹਦੇ ਵਿੱਚ ਕੁਛ ਪੈਠ ਕਰਨੀਆਂ ਹਰ ਪੱਖ ਤੋਂ ਇਹ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਇਹਨਾਂ ਦੀ ਬਾਹ ਫੜੀ ਇਸ ਹਕੂਮਤ ਦੀ ਇਸ ਦੇਸ਼ ਦੀ ਬਾਹ ਫੜ ਕੇ 47 ਤੋਂ ਬਾਅਦ ਇਧਰ ਆਉਣ ਦਾ ਫੈਸਲਾ ਕੀਤਾ ਤੇ ਜੋ ਇਹਨਾਂ ਨੇ ਕੀਤਾ ਪਿਛਲੇ 60 70 ਸਾਲਾਂ ਦੇ ਵਿੱਚ ਉਹ ਦੁਨੀਆ ਦੇ ਨਕਸ਼ੇ ਦੇ ਵਿੱਚ ਕਾਬਲੀਅਤਾਂ ਰੀਫ ਆ ਕਿ ਕੀ ਇਹਨਾਂ ਨੂੰ ਲੋਕੀ ਕਹਿਣਗੇ ਕੀ ਇਤਿਹਾਸ ਹੋਊਗਾ ਕਿ ਜਿਹੜੇ ਲੋਕ ਇਹਨਾਂ ਦੇ ਹਾਕਾਂ ਲਈ ਮਰਦੇ ਆਏ ਲੜਦੇ ਆਏ ਇਸ ਦੇਸ਼ ਦੀ ਪੱਤ ਦੀ ਰਾਖੀ ਕੀਤੀ ਇਸ ਦੇਸ਼ ਦੀ ਵਿਜਤੀ ਨੂੰ ਇੱਜ਼ਤ ਦੇ ਵਿੱਚ ਖਾਲਸੇ ਦੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸ੍ਰੀ ਸਾਹਿਬ ਨੇ ਇੱਜ਼ਤ ਚ ਬਣਾਈ ਸਾਨੂੰ ਕਹਿਣਾ ਜਿਹੜਾ ਜਾਣ ਬੁੱਝ ਕੇ ਸਾਡੇ ਅੱਗੇ ਝੰਡਾ ਚੁਲਾਇਆ ਜਾਂਦਾ ਕਈ ਇੱਥੇ ਬੜੇ ਝੰਡੇ ਝੁੱਲੇ ਆ ਜਿਹੜੇ ਜਾਣ ਬੁੱਝ ਕੇ ਲਾਏ ਗਏ ਪੰਜਾਬ ਚ ਪਤਾ ਨਹੀਂ ਕਿੰਨੇ ਬੁੱਤ ਖੜੇ ਨੇ ਜਿਨ੍ਹਾਂ ਦਾ ਪੰਜਾਬ ਦੀ ਧਰਤੀ ਨਾਲ ਵਾਸਤਾ ਹੀ ਕੋਈ ਨਹੀਂ ਹੁਣ ਜਾਂ ਤਾਂ ਸੀ ਅਗਲੇ ਦੇ ਘਰ ਜਾ ਕੇ ਉਹਦੇ ਬੂਹੇ ਤੇ ਝੰਡਾ ਲਾਇਆ ਫਿਰ ਤਾਂ ਉਹ ਕਹਿਣ ਝੰਡੇ ਤੇ ਪੰਜਾਬ ਚ ਵੀ ਬੜੇ ਲੱਗੇ ਜਿਨ੍ਹਾਂ ਤੋਂ ਸਾਨੂੰ ਤਕਲੀਫ ਸਾਡੇ ਵਾਸਤੇ ਸੰਤਾਂ ਦੇ ਚਿੱਤਰ ਦਾ ਅਪਮਾਨ ਸਾਡੇ ਤੰਦ ਦਾ ਅਪਮਾਨ ਸਾਨੂੰ ਇਹ ਧਾਰਮਿਕ ਤੌਰ ਦੇ ਉੱਤੇ ਇਸ ਚੀਜ਼ ਦੀ ਬੜੀ ਅਸੀਂ ਲੱਜਾ ਮਹਿਸੂਸ ਕਰਦੇ ਆਂ ਜੀਤੇ ਤੁਸੀਂ ਵਧਾਓਗੇ ਇਹ ਦੁੱਗਣੀ ਚੌਗਣੀ ਕਈ ਗੁਣਾ ਵਧਣੀ ਸਭ ਤੋਂ ਪਹਿਲਾਂ ਜਿਹੜੇ ਤੁਸੀਂ ਜਿੰਨੇ ਅंदोलਨ ਅੱਜ ਛੇੜੇ ਆ ਇਹਨਾਂ ਅंदोलਨਾਂ ਦੀ ਤਾਂ ਗੱਲ ਹੀ ਸੰਤ ਜਰਨਲਸੋ ਨੇ ਕੀਤੀ ਆ ਜੀ ਉਹਨਾਂ ਦੀਆਂ ਫੋਟੋਆਂ ਵਿਕ ਰਹੀਆਂ ਵਾ ਲੋਕੀ ਤਾਂ ਹੀ ਲੈ ਰਹੇ ਜਿਹੜਾ ਲੈਣ ਵਾਲਾ ਨਾ ਉਹਦੇ ਵਾਸਤੇ ਉਹ ਕੱਲੀ ਤਸਵੀਰ ਨਹੀਂ ਗਈ ਉਹਨਾਂ ਦਾ ਬੜਾ ਵੱਡਾ ਮਾਰਗਦਰਸ਼ਕ ਆਉ ਜਦੋਂ ਪਤਾ ਹੋਵੇ ਸੀਮਿਆਂ 'ਚ ਛੇਤ ਹੋਣਗੇ ਉਦੋਂ ਜਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ ਇਹੀ ਸੰਤ ਜਰਨੈਲ ਸੋਹਣਾ ਨੇ ਇਹਨਾਂ ਸਰਕਾਰਾਂ ਨਾਲ ਇਹਨਾਂ ਏਜੰਸੀਆਂ ਨਾਲ ਸਮਝੌਤੇ ਕੀਤੇ ਹੁੰਦੇ ਅੱਜ ਨਾ ਫੋਟੋ ਹੁੰਦੀ ਨਾ ਉਹਨਾਂ ਦਾ ਨਾਂ ਹੁੰਦਾ ਉਹਨਾਂ ਨੇ ਤੂੰਬੇ ਤੋੜ ਕੇ ਆਪਣੀ ਜਰਨੈਲੀ ਦਾ ਦਾਵਾ ਪੇਸ਼ ਕੀਤਾ ਵਾ ਇਸ ਪੰਜਾਬ ਦੀ ਸੁੱਤੀ ਹੋਈ ਉਹਨਾਂ ਨੇ ਹਰ ਘਰ ਦੇ ਉਸ ਪੁੱਤ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ ਪੁੱਤਰ ਤੂੰ ਵੱਡੇ ਹੋਣਾ ਗਾਂ ਤੇਰੀਆਂ ਨਸਲਾਂ ਵੱਡੀਆਂ ਹੋਣੀਆਂ ਤੇਰੇ ਘਰ ਤੇ ਡਾਕਾ ਪੈਣ ਵਾਲਾ ਹੀ ਮੈਂ ਇੱਕੋ ਗੱਲ ਦੱਸ ਦਿੰਦਾ ਏਜੰਸੀਆਂ ਨੇ ਸਰਕਾਰਾਂ ਨੂੰ ਸਿੱਖ ਇਹ ਹੈ ਜੀ ਵਰਤੀ ਦਾ ਨਹੀਂ ਸਿੱਖਵਾ ਕਿਰਤ ਕਰਨ ਵਾਲਾ ਨਾਮ ਜਪਣ ਵਾਲਾ ਵੰਡ ਛਕਣ ਵਾਲਾ ਜਿਹੜਾ ਉਹਦੇ ਤੇ ਇਤਬਾਰ ਕਰਦਾ ਸਿੱਖ ਤੇ ਟਰਸਟ ਕਰਦਾ ਉਹਦੇ ਅੱਗੇ ਉਹਦੀ ਰਾਖੀ ਵਾਸਤੇ ਛਾਤੀ ਡਾਂਗੇ ਖੜਦਾ ਸਿੱਖ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਉਹ ਤਸਵੀਰਾਂ ਕੀ ਨੇ ਕੀ ਬਿਆਨ ਕਰ ਰਹੀਆਂ ਨੇ ਹਾਲਾਂਕਿ ਉਹ ਤਸਵੀਰਾਂ ਸੰਤ ਜਰਨੈਲ ਸਿੰਘ ਜੀ ਭਿੰਡਰਾ ਵਾਲਿਆਂ ਦੇ ਤਸਵੀਰਾਂ ਨੇ ਨੌਜਵਾਨ ਇੱਕ ਥਾਂ ਦੇ ਉੱਤੇ ਜਾਂਦੇ ਨੇ ਇਹ ਧਾਰਮਿਕ ਸਥਾਨ ਦੇ ਉੱਤੇ ਜਾਂਦੇ ਨੇ ਤੇ ਮੋਟਰਸਾਈਕਲਾਂ ਦੇ ਉੱਤੇ ਕੁਝ ਝੰਡੇ ਲੱਗੇ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਰਾਜ ਕਰੇਗਾ ਖਾਲਸਾ ਲਿਖਿਆ ਹੁੰਦਾ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੀ ਦੀ ਤਸਵੀਰ ਲੱਗੀ ਹੁੰਦੀ ਹੈ ਪਰ ਹਿਮਾਚਲਾ ਲੈਣ ਨੂੰ ਕੁਝ ਜਿਹੜੇ ਉੱਥੇ ਸ਼ਰਾਰਤੀ ਅੰਸਰ ਨੇ ਉਹਨਾਂ ਨੂੰ ਉਸ ਤੋਂ ਤਕਲੀਫ ਹੁੰਦੀ ਹੈ ਇੱਕ ਗੀਤੂ ਵੀ ਆਇਆ ਸੀਗਾ ਜਿਸਦੇ ਵਿੱਚ ਇਹ ਕਹਾ ਸੀ ਕਿ ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ ਪਰ ਐਨਜੀ ਜਾਪਦਾ ਹੈ ਕਿ ਤਸਵੀਰ ਤੋਂ ਡਰ ਲੱਗਣ ਲੱਗ ਗਿਆ ਕਿ ਸੰਤਾ ਦੀ ਕਿ ਕੌਣ ਆ ਗਿਆ ਹੈ ਇਹ ਤਸਵੀਰ ਕਿਹਦੀ ਲਈ ਫਿਰਦੇ ਨੇ ਗੱਲਬਾਤ ਕਰਾਂਗੇ ਕਿ ਇਸ ਨੂੰ ਕਿਉਂ ਟਾਰਗੇਟ ਕੀਤਾ ਗਿਆ ਤਸਵੀਰ ਨੂੰ ਨੌਜਵਾਨਾਂ ਨੂੰ ਕਿਉਂ ਟਾਰਗੇਟ ਕੀਤਾ ਗਿਆ ਆਪਾਂ ਦੂਜੇ ਪਾਸੇ ਨੌਜਵਾਨਾਂ ਦੀ ਕਈ ਲੋਕ ਗਲਤੀ ਕਰ ਰਹੇ ਨੇ ਇਸ ਉੱਤੇ ਵੀ ਚਰਚਾ ਕਰਾਂਗੇ ਸਾਡੇ ਨਾਲ ਬਾਬਾ ਜਸਾ ਸਿੰਘ ਜੀ ਨੇ ਕੋੜਿਆ ਵਾਲੇ ਫਤਿਹਗੜ੍ਹ ਸਾਹਿਬ ਤੋਂ ਤੇ ਖਾਸ ਤੌਰ ਤੇ ਇਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਬਾਬਾ ਜੀ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਭਾਈ ਸਾਹਿਬ ਜੀ ਬਾਬਾ ਜੀ ਜਿਵੇਂ ਸ਼ੁਰੂ ਦੇ ਵਿੱਚ ਕਿਹਾ ਕਿ ਹਾਲੇ ਤੱਕ ਵੀ ਤਸਵੀਰ ਡਰਾਵੇ ਵੈਰੀ ਨੂੰ ਸੰਤਾਂ ਦੀ ਜਿਹੜੀ ਤਸਵੀਰ ਹੈ ਉਹਨੂੰ ਦੇਖ ਕੇ ਡਰ ਲੱਗਦਾ ਪਰ ਅਸੀਂ ਉਹਨਾਂ ਨੂੰ ਵੈਰੀ ਨਹੀਂ ਕਹਾਂਗੇ ਉਹ ਸਾਡੇ ਭਰਾ ਹੀ ਨੇ ਜਿਹੜੇ ਉੱਥੇ ਹੈਗੇ ਹਿਮਾਚਲ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਜਦੋਂ ਇਹ ਮਸਲਾ ਬਣਿਆ ਕਿ ਸੰਤਾਂ ਦੀਆਂ ਤਸਵੀਰਾਂ ਲਾ ਕੇ ਨੌਜਵਾਨ ਹਿਮਾਚਲ ਚ ਜਾ ਰਹੇ ਨੇ ਅਗੇ ਦਰਸ਼ਨਾਂ ਲਈ ਜਾ ਰਹੇ ਨੇ ਗੁਰਦੁਆਰਾ ਸਾਹਿਬ ਵਿੱਚ ਤੇ ਉੱਥੇ ਕੁਝ ਸ਼ਰਾਰਤੀ ਅੰਸਰ ਨੇ ਤੇ ਤਸਵੀਰਾਂ ਝੰਡੇ ਜਿਹੜੇ ਲਾਹ ਲਾ ਕੇ ਨੀਚੇ ਪੈਰਾ ਚ ਸਿੱਟ ਰਹੇ ਨੇ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਤਸਵੀਰ ਇਹ ਐਦਾਂ ਹੋਣਾ ਚਾਹੀਦਾ ਹੈ ਕਿ ਨਹੀਂ ਪਹਿਲੀ ਗੱਲ ਤਾਂ ਤਸਵੀਰ ਕੀ ਦੀ ਆ ਹੂੰ ਪੰਥ ਵਾਸਤੇ ਸਿੱਖੀ ਵਾਸਤੇ ਹੂੰ ਉਹਨਾਂ ਦੀ ਕੀ ਦੇਣਾ ਕੌਣ ਨਹੀਂ ਜਿਨ੍ਹਾਂ ਦੀ ਤਸਵੀਰ ਲਾਉਣ ਵਾਲੇ ਨੂੰ ਪਤਾ ਵੀ ਨਹੀਂ ਹੋ ਸਕਦਾ ਵੀ ਉਹ ਕਦੀ ਵੇਖਿਆ ਵੀ ਆ ਕਿ ਨਹੀਂ ਉਹਨਾਂ ਨੇ ਪਰ ਉਹਨਾਂ ਦਾ ਰਤਬਾ ਉਹਨਾਂ ਦਾ ਕੱਦ ਕਿੱਡਾ ਬਿਲਕੁਲ ਉਹਨਾਂ ਨੇ ਜਰਨੈਲੀ ਕੀਤੀ ਆ ਹੂੰ ਆਪਦੇ ਸਮੇਂ ਦੇ ਵਿੱਚ ਉਹ ਜਿਹੜੀ ਦਸਤਾਰ ਆ ਜਿਹੜੀ ਉਹਨਾਂ ਦੇ ਸਿਰ ਤੇ ਉਹ ਬਾਬਾ ਦੀਪ ਸਿੰਘ ਦੀ ਟਕਸਾਲ ਦੀ ਦਸਤਾਰ ਆ ਟਕਸਾਲ ਦੇ ਮੁਖੀ ਹੋਏ ਨੇ ਉਹ ਹਮ ਬਾਬਾ ਜਰਨੈਲ ਸਿੰਘ ਫੇਰ ਕੌਮ ਨੇ ਉਹਨਾਂ ਨੂੰ ਮਾਨ ਦਿੱਤਾ ਹੋਇਆ ਵਾ ਸਦੀ ਦੇ ਸ਼ਹੀਦ ਦਾ ਹਮ ਕੌਮ ਦੀ ਵਿਗੜੀ ਸੁਧਾਰਨ ਦੇ ਵਿੱਚ ਉਹਨਾਂ ਨੇ ਕੋਈ ਸ਼ੱਕ ਨਹੀਂ ਛੱਡਿਆ ਤੂੰਬੇ ਤੜਾਏ ਆਪਣੇ ਤੂੰਬੇ ਤੜਾਉਣੇ ਸੌਖੇ ਨਹੀਂ ਬੜੀ ਜਲਦੀ ਸਮਝੌਤੇ ਹੋ ਜਾਂਦੇ ਲੋਕਾਂ ਨੇ ਕੀਤੇ ਵੀ ਆ ਹਮ ਤੇ ਉਹਨਾਂ ਦੇ ਜਾਣ ਤੋਂ ਬਾਅਦ ਉਹ ਸਮਝੌਤੇ ਵੀ ਨਹੀਂ ਰਹੇ ਤੇ ਉਹਨਾਂ ਲੋਕਾਂ ਦੀ ਇੱਕ ਦਿਨ ਵੀ ਦੇਖ ਨਹੀਂ ਰਹੀ ਸੰਤ ਜਰਨੈਲਸ ਨੇ ਕੋਈ ਸਮਝੌਤਾ ਨਹੀਂ ਕੀਤਾ ਮੈਂ ਇਹ ਦੱਸਣਾ ਚਾਹਣਾ ਵਾਂ ਪਹਿਲੀ ਗੱਲ ਤਾਂ ਉਹ ਸਾਡੀ ਗਵਾਂਡੀ ਸਟੇਟ ਆ ਸਾਡੇ ਰਾਸ਼ਟਰੀ ਅੰਤਰਰਾਸ਼ਟਰੀ ਰੋਡ ਇੱਕ ਦੂਜੇ ਨਾਲ ਬਹੁਤ ਜੁੜਦੇ ਆ ਇਹ ਚੀਜ਼ ਇੱਥੋਂ ਧੋਖ ਕੇ ਪਾ ਕੇ ਜਾਣੀ ਕਿੱਥੇ ਭਲਾ ਜਦੋਂ ਵੀ ਕੋਈ ਚੀਜ਼ ਹੁੱਲੜਬਾਜੀ ਦਾ ਰੂਪ ਲੈਂਦੀ ਆ ਤੇ ਇਹ ਘਟਨਾਵਾਂ ਮਤਲਬ ਕਿ ਉਧਰ ਬਹੁਤ ਗਿਣਤੀ ਉਹਨਾਂ ਦੀ ਆ ਸਾਡੇ ਲੋਕ ਵੱਡੀ ਗੱਲ 50 ਮੋਟਰਸਾਈਕਲ ਚਲ ਜਾਂਦੇ ਆ 10 ਗੱਡੀਆਂ ਚਲ ਜਾਂਦੇ ਆ ਪਿੱਛੇ ਦੇ ਗੱਡੀਆਂ ਤੋੜਨ ਦਾ ਮੋਟਰਸਾਈਕਲ ਤੋੜਨ ਦਾ ਚੀਜ਼ਾਂ ਚੋਰੀ ਕਰਨ ਦਾ ਇਹ ਚੀਜ਼ਾਂ ਕੋਈ ਮਨੁੱਖ ਆਪ ਇਕੱਲਾ ਨਹੀਂ ਕਰ ਰਿਹਾ ਇਹ ਕਰਵਾਈਆਂ ਜਾ ਰਹੀਆਂ ਪਰ ਇਹਦਾ ਨਤੀਜਾ ਸਹੀ ਨਹੀਂ ਨਿਕਲਦਾ ਹੁੰਦਾ ਸਭ ਤੋਂ ਪਹਿਲਾਂ ਤਾਂ ਮੇਰੀ ਦੋਹਾਂ ਸਟੇਟਾਂ ਦੇ ਡੀਜੀਪੀ ਪੁਲਿਸ ਨੇ ਜਿਹੜੇ ਉਹ ਇੱਕ ਦੂਜੇ ਨਾਲ ਗੱਲ ਕਰਨ ਕਿਉਂਕਿ ਪੈਰ ਪੈਰ ਤੇ ਪੁਲਿਸ ਸਟੇਸ਼ਨ ਹੈ ਜਿਹੜਾ ਬੰਦਾ ਚੱਲਿਆ ਸ਼ਰਦਾ ਵਾਸਤੇ ਆ ਹੁਣ ਜਾਂ ਤਾਂ ਸੀ ਅਗਲੇ ਦੇ ਘਰ ਜਾ ਕੇ ਉਹਦੇ ਬੂਹੇ ਤੇ ਝੰਡਾ ਲਾਇਆ ਫਿਰ ਤਾਂ ਉਹ ਕਹਿਣ ਝੰਡੇ ਤੇ ਪੰਜਾਬ 'ਚ ਵੀ ਬੜੇ ਲੱਗੇ ਜਿੰਨਾਂ ਤੋਂ ਸਾਨੂੰ ਤਕਲੀਫ ਹ ਹ ਪਰ ਅਸੀਂ ਲਾਇਆਤ ਨਹੀਂ ਨਾ ਕਦੀ ਮੈਂ ਦੱਸਣ ਨੂੰ ਕਹੀ ਨਾ ਜਿਹੜਾ ਜਾਣ ਬੁੱਝ ਕੇ ਸਾਡੇ ਅੱਗੇ ਝੰਡਾ ਚਲਾਇਆ ਜਾਂਦਾ ਕਈ ਇੱਥੇ ਬੜੇ ਝੰਡੇ ਝੁੱਲੇ ਆ ਜਿਹੜੇ ਜਾਣ ਬੁੱਝ ਕੇ ਲਾਏ ਗਏ ਪੰਜਾਬ 'ਚ ਪਤਾ ਨਹੀਂ ਕਿੰਨੇ ਬੁੱਤ ਖੜੇ ਨੇ ਜਿੰਨਾਂ ਦਾ ਪੰਜਾਬ ਦੀ ਧਰਤੀ ਨਾਲ ਵਾਸਤਾ ਹੀ ਕੋਈ ਨਹੀਂ ਕਿੰਨੇ ਕੁ ਤੋੜੇ ਆ ਕੋਈ ਗੱਲਬਾਤ ਕੀਤੀ ਕਦੀ ਇੱਥੇ ਕਿੰਨਾ ਹਮਾਚਲ ਹਮਾਚਲ ਦਾ ਜਿਹੜਾ ਇੱਕ ਵਰਗ ਆ ਨਾ ਹਮਾਚਲ ਦਾ ਜ਼ਿਆਦਾ ਵਰਗ ਇਧਰ ਚੰਡੀਗੜ੍ਹ ਮੋਹਾਲੀ ਖਰੜ ਬਨੂੜ ਆ ਛੱਤਬੀੜ ਵਾਲੇ ਬੰਨੇ ਬਹੁਤ ਲੋਕ ਜਿਹੜੇ ਆ ਇੱਥੇ ਕੰਮ ਕਰਦੇ ਆ ਕੰਮ ਵੀ ਮਜ਼ਦੂਰੀ ਦਾ ਕਰਦੇ ਆ ਤੇ ਜੇ ਇਹ ਚੀਜ਼ ਵੱਡਾ ਰੂਪ ਲੈ ਗਈ ਉਹ ਸਾਰੇ ਬੰਦਿਆਂ ਨੂੰ ਇੱਥੋਂ ਘਰਾਂ ਚੋਂ ਕੱਢ ਕੇ ਤੋਰ ਦਿੱਤਾ ਗਿਆ ਉਹਨਾਂ ਦਾ ਘਰਾਂ ਦਾ ਖਰਚਾ ਕਿਤਰਾ ਚੱਲੂਗਾ ਇਸ ਕਰਕੇ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ ਹਾਂ ਭਮਾਚਲ ਵਾਲਿਆਂ ਨੂੰ ਪੰਜਾਬੀ ਸਮਝ ਆਉਂਦੀ ਆ ਸੰਤ ਜਰਨੈਲ ਸਿੰਘ ਇੱਕ ਸੰਤ ਸਿਪਾਈ ਸਾਧੂ ਮਹਾਂਪੁਰਸ਼ ਤਕਸਾਲ ਦੇ ਮੁਖੀ ਕੌਮ ਦੇ ਮਹਾਨ ਜਰਨੈਲ ਕੌਮ ਦੇ ਮਹਾਨ ਸ਼ਹੀਦ ਨੇ ਤੇ ਸਿੱਖਾਂ ਦੇ ਖਾਲਸੇ ਦੇ ਸਭ ਤੋਂ ਮੁਕੱਦਸ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਉਸ ਤੇ ਜਿਹੜਾ ਅਜਾਇਬ ਘਰ ਆ ਜੋ ਅਰਦਾਸ ਰੂਪੀ ਵੀ ਸਾਡੇ ਸਾਰਿਆਂ ਸ਼ਹੀਦਾਂ ਦਾ ਚਿੰਤਨ ਤੇ ਮੰਤਨ ਕਰਾਉਂਦਾ ਉੱਥੇ ਉਹਦਾ ਚਿੱਤਰ ਸਜੋਬਤ ਜਿਹਨੂੰ ਨਮਸਕਾਰ ਹੁੰਦੀ ਆ ਸ਼ਹੀਦਾਂ ਨੂੰ ਹੁੰਦੀਆਂ ਜੀ ਸਾਡੇ ਵਾਸਤੇ ਸੰਤਾਂ ਦੇ ਚਿੱਤਰ ਦਾ ਅਪਮਾਨ ਸਾਡੇ ਤੰਦ ਦਾ ਅਪਮਾਨ ਸਾਨੂੰ ਇਹ ਧਾਰਮਿਕ ਤੌਰ ਦੇ ਉੱਤੇ ਇਸ ਚੀਜ਼ ਦੀ ਬੜੀ ਅਸੀਂ ਲੱਜਾ ਮਹਿਸੂਸ ਕਰਦੇ ਹਾਂ ਇਸ ਚੀਜ਼ ਨੂੰ ਜੇ ਤੇ ਤੁਸੀਂ ਵਧਾਓਗੇ ਇਹ ਦੁੱਗਣੀ ਚੌਗਣੀ ਕਈ ਗੁਣਾ ਵਧਣੀ ਹੈ ਜਦੋਂ ਤੁਹਾਡਾ ਇਹ ਆ ਵੀ ਤੁਹਾਨੂੰ ਕੋਈ ਬੰਦਾ ਤਾਂ ਹੁਣ ਇੱਕ ਬਜ਼ੁਰਗ ਬੰਦਾ ਗੱਡੀ 'ਚ ਉਤਰ ਕੇ ਸੰਤਾਂ ਨੂੰ ਕਿੰਨੇ ਅਪਸ਼ਾਦ ਚਲੋ ਕੋਈ ਬੰਦਾ ਕਿਸੇ ਨੂੰ ਕਹਦੇ ਯਾਰ ਮੈਨੂੰ ਤਕਲੀਫਾ ਝੰਡਾ ਲਾ ਦੇ ਉਹਨੇ ਲਾ ਕੇ ਚਲੇ ਗਿਆ ਉਦੋਂ ਬਾਅਦ ਉਸ ਤਸਵੀਰ ਨੂੰ ਲੈ ਕੇ ਉਹਨਾਂ ਲੋਕਾਂ ਨਾਲ ਹੱਥੋਂ ਪਾਈ ਹੋਇਆ ਜਾ ਰਿਹਾ ਫਿਰ ਅਗਲਾ ਅਗਲਾ ਅੱਗੋਂ ਵੀ ਕਰੂਗਾ ਹੀ ਕੁਝ ਨਾ ਕੁਝ ਕੋਈ ਵੀ ਚੀਜ਼ ਆ ਇੱਥੇ ਕਿਤੇ ਜਾਨਵਰ ਦੀ ਪੂਛ ਨੂੰ ਹੱਥ ਲਾ ਦੋ ਉਹ ਵੀ ਅੱਗੋਂ ਪੈਂਦਾ ਤੇ ਕਿਸੇ ਦੇ ਜਜ਼ਬਾਤ ਨੂੰ ਜਦੋਂ ਛੇੜਿਆ ਜਾਵੇ ਕਿਉਂਕਿ ਕੌਮ ਪਿਛਲੇ ਬੜਿਆਂ ਦਿਹਾਕੀਆਂ ਚੋਂ ਇੱਕ ਬੜੀ ਨਿਮੋਸ਼ੀ ਇੱਕ ਬੜੇ ਦੁਖਾਂਤ ਚੋਂ ਲੰਘ ਰਹੀ ਆ ਇਹਦਾ ਕਾਰਨ ਕੀ ਮੰਨਦੇ ਹੋ ਕਹਰੇ ਕਿ ਇੱਕ ਆਮਨਸੂਦ ਹੈ ਜਿਹੜਾ ਆਪਣੇ ਆਪ ਨੂੰ ਬੜਾ ਦੇਸ਼ ਭਗਤ ਸਮਝਦਾ ਹੈ ਬੜਾ ਆਪਣੇ ਆਪ ਨੂੰ ਹਿਮਾਚਲ ਦਾ ਸੇਵਕ ਸਮਝਦਾ ਹੈ ਉਹ ਆ ਕੇ ਕਹਿ ਰਿਹਾ ਕਿ ਇਹ ਗੁਰਵਾਦ ਫਲਾ ਰਹੇ ਨੇ ਇਹਨਾਂ ਨੇ ਲਿਖਿਆ ਹੈ ਕਿ ਰਾਜ ਕਰੇਗਾ ਖਾਲਸਾ ਕਿ ਇੱਥੇ ਰਾਜ ਕਰਨ ਆ ਰਹੇ ਸਾਡੇ ਹਿਮਾਚਲ ਚ ਇਹ ਕੁੜੀਆਂ ਨੂੰ ਛੇੜ ਰਿਆ ਹੁੱਲੜਬਾਜੀ ਕਰ ਰਹੇ ਆ ਕਹਿੰਦੇ ਐਵੇਂ ਦੀਆਂ ਤਸਵੀਰਾਂ ਨੇ ਕਹਿੰਦੇ ਤੁਹਾਨੂੰ ਕੀ ਲੱਗਦਾ ਕਿ ਵੀ ਖਾਲਸਾ ਐਵੇਂ ਦਾ ਕੁਝ ਕਰ ਸਕਦਾ ਦੂਜੇ ਦੀ ਧਰਤੀ ਜਾ ਕੇ ਖਾਲਸਾ ਤੋਂ ਹੈ ਜਿਨੇ ਧੀਆ ਪੈਣਾ ਦੀ ਪੱਤ ਰੋਲਣ ਤੋਂ ਬਚਾਈਏ ਉਸ ਚੀਜ਼ ਨੂੰ ਇਹ ਲੋਕ ਭੁੱਲ ਚੁੱਕੇ ਆ ਇਹ ਪਲਾਂਟ ਲੋਕ ਨੇ ਇਹ ਤਕਰੀਬਨ ਸਾਰੇ ਬੰਦੇ ਤਿਆਰ ਕਰਕੇ ਅੱਗੇ ਖੜੇ ਕੀਤੇ ਕੋਈ ਐਵੀਡੈਂਸ ਤਾਂ ਹੈ ਨਹੀਂਗਾ ਲੋਕ ਬੜਿਆ ਸਮਿਆਂ ਤੋਂ ਹਿਮਾਚਲ ਦੇ ਵਿੱਚ ਜਿਹੜੇ ਸਾਡੇ ਤੀਰਥ ਸਥਾਨ ਨੇ ਉੱਥੇ ਜਾਂਦੇ ਨੇ ਤੇ ਜਿਹੜਾ ਬੰਦਾ ਤੀਰਥ ਸਥਾਨ ਤੇ ਜਾਂਦਾ ਵਾ ਉਹ ਲੜਬਾਜੀ ਕਰਨ ਥੋੜੀ ਜਾਂਦਾ ਠੀਕ ਆ ਮੰਨਿਆ ਕੋਈ ਗਲਤ ਆਨਸਰ ਆ ਉਹਦਾ ਤੁਸੀਂ ਦੱਸੋ ਪੁਲਿਸ ਕੰਪਲੇਂਟ ਕਰ ਸਕਦੇ ਜਾਂ ਜਦੋਂ ਤੁਹਾਡਾ ਕੋਈ ਹਿਮਾਚਲ ਵੱਖਰਾ ਨਹੀਂਗਾ ਇੱਥੇ ਕੋਈ ਵੱਖਰਾ ਸਿਧਾਂਤ ਨਹੀਂ ਲਾਗੂ ਹੁੰਦਾ ਜੇ ਤੁਸੀਂ ਇੰਨਾ ਕੁਝ ਕਰੋਗੇ ਮੰਨ ਲਓ ਇੱਥੇ ਸੜਕਾਂ ਰੂੜੀ ਜਾਮ ਕਰ ਦਿੱਤੇ ਗਏ ਉਦਾਈ ਅਸਰ ਤਾਂ ਇਸ ਸਟੇਟ ਤੇ ਪੈਣਾ ਸਾਡੀ ਤੇ ਨਹੀਂ ਪੈਣਾ ਹੂੰ ਤੁਹਾਡੇ ਤੇ ਪੈਣਾ ਹੂੰ ਉਦੋਂ ਬਾਅਦ ਕੋਈ ਵੀ ਜਿਹੜੀ ਗਵਾਂਡੀ ਸਟੇਟ ਆ ਨਾ ਉਹਨਾਂ ਦੇ ਰਿਲੇਸ਼ਨ ਚੰਗੇ ਹੋਣੇ ਚਾਹੀਦੇ ਆ ਲੋਕਾਂ ਦੇ ਵੀ ਸਰਕਾਰਾਂ ਦੇ ਵੀ ਹੂੰ ਧਾਰਮਿਕ ਤੌਰ ਤੇ ਵੀ ਰਾਜਨੀਤਿਕ ਤੌਰ ਤੇ ਵੀ ਹੂੰ ਉਹਨ ਮੇਰੇ ਬੜੇ ਵਧੀਆ ਮਿੱਤਰ ਨੇ ਹਿਮਾਚਲ ਦੇ ਵਿੱਚ ਮੇਰੇ ਕੋ ਆਣ ਕੇ ਮੁੰਡਾ ਰਹਿੰਦਾ ਵੀ ਆ ਉਹ ਹੂੰ ਇਹੋ ਜੀਆਂ ਚੀਜ਼ਾਂ ਹੀਣ ਭਾਵਨਾ ਪੈਦਾ ਕਰਦੀਆਂ ਹੂੰ ਰਿਸ਼ਤੇ ਨਾਤੇ ਖਤਮ ਕਰਦੀਆਂ ਵਾ ਹੂੰ ਟਕਰਾਰ ਬਾਜੀ ਜਿਹੜੀ ਆ ਨਾ ਚੰਗੀ ਨਹੀਂ ਹੁੰਦੀ ਹੂੰ ਇਹ ਕੁਝ ਕੁ ਬੰਦਿਆਂ ਕਰਕੇ ਵੱਡਾ ਮੁੱਦਾ ਬਣ ਸਕਦਾ ਵੱਡੇ ਚੀਜ਼ਾਂ ਬਣਾ ਰਹੇ ਆ ਉੱਪਰ ਵਾਲੇ ਸ਼ੁਰੂਆਤ ਉਧਰੋਂ ਹੁੰਦੀ ਆ ਕਿਤਰਾ ਵੇਖੋ ਕਿਹੋ ਜਿਹਾ ਮਾਨਸਿਕਤਾ ਉਹਨਾਂ ਦੀ ਕਿਤਰਾ ਮੋਟਰਸਾਈਕਲਾਂ ਦੇ ਝੰਡਿਆਂ ਨੂੰ ਲੱਤਾਂ ਮਾਰਨ ਦੇ ਆ ਡੰਡੇ ਤੋੜਨ ਦੇ ਆ ਪੈਪ ਤੋੜਨ ਦੇ ਆ ਫਿਰ ਇਕੱਠੇ ਹੋ ਜਾਂਦੇ ਆ ਮੁੱਦਾ ਬਣਾ ਦਿੰਦੇ ਆ ਫਿਰ ਆਪ ਸ਼ਬਦ ਉਹ ਗੱਲ ਨੂੰ ਲੈ ਕੇ ਕਿੱਥੇ ਜਾਂਦੇ ਆ ਜਿਆਦਾ ਤੁਸੀਂ ਕਹੋ ਨਾ ਪਿਆ ਪਰ ਮੈਂ ਇੱਕ ਗੱਲ ਤੋਂ ਹੈਰਾਨ ਆ ਜਿਹੜੀ ਤੁਸੀਂ ਗੱਲ ਕਹੀ ਯਾਰ ਤਸਵੀਰ ਦਾ ਇਹਨਾਂ ਡਰ ਬੜੀ ਵੱਡੀ ਗੱਲ ਆ ਵੀ ਸੰਤਾਂ ਦੀ ਜਿਹੜੀ ਤਾਕਤ ਆ ਜਿਹੜੀ ਉਹਨਾਂ ਦੀ ਸੋਚ ਆ ਉਹਨਾਂ ਨੇ ਤਸਵੀਰ ਵੀ ਪ੍ਰਗਟ ਕਰਦੀ ਆ ਤੇ ਸੰਤਾਂ ਨੇ ਹੱਕਾਂ ਦੀ ਗੱਲ ਕੀਤੀ ਆ ਇਸ ਦੇਸ਼ ਦੇ ਵਿੱਚ ਆਮ ਬੰਦੇ ਦੇ ਨਿੱਜੀ ਹੱਕਾਂ ਦੇ ਰੱਖਵੇਂ ਕਰਨ ਦੀ ਗੱਲ ਕੀਤੀ ਆ ਵੀ ਹਰੇਕ ਬੰਦਾ ਇਹ ਨਹੀਂ ਵੀ ਜਿਹੜਾ ਜ਼ਿਆਦਾ ਰੱਜਾ ਹੋਰ ਰੱਜੀ ਜਾਵੇ ਸਭ ਤੋਂ ਪਹਿਲਾਂ ਜਿਹੜੇ ਤੁਸੀਂ ਜਿੰਨੇ ਅੰਦੋਲਨ ਅੱਜ ਛੇੜੇ ਆ ਇਹਨਾਂ ਅੰਦੋਲਨਾਂ ਦੀ ਤਾਂ ਗੱਲ ਹੀ ਸੰਤ ਜਰਨੈਲਸੋਂ ਨੇ ਕੀਤੀ ਆ ਹਰ ਪੱਖ ਤੋਂ ਖੇਤੀ ਤੋਂ ਲੈ ਕੇ ਧਰਤੀ ਤੋਂ ਲੈ ਕੇ ਪਾਣੀ ਤੋਂ ਲੈ ਕੇ ਜਾਂ ਤਾਂ ਹੋਵੇ ਨਾ ਸਤ ਜਰਨੈਲ ਸੁਨੇ ਬੜੇ ਬੰਦੇ ਨਜਾਇਜ਼ ਵੀ ਉਹਨਾਂ ਨੇ ਗੁੰਡਾਗਰਦੀ ਕੀਤੀ ਆ ਉਹਨਾਂ ਨੇ ਕੋਈ ਬੰਦਾ ਬਾਹ ਖੜੀ ਕਰਕੇ ਕਵੇ ਉਹਨਾਂ ਦੇ ਉੱਤੇ ਤੇ ਇੱਕ ਟੈਰਰਿਜ਼ਮ ਦਾ ਪਰਚਾ ਵੀ ਹੈ ਨਹੀਂਗਾ ਉਹਨਾਂ ਦੇ ਉੱਤੇ ਇੱਕ ਨਿੱਕੀ ਦਰਖਾਸਤ ਵੀ ਹੈ ਨਹੀਂਗੀ ਕਈ ਭਾਜਪਾ ਦੇ ਕਈ ਵੱਡੇ ਲੀਡਰ ਨੇ ਜਿਹੜੇ ਤਾਰੀਫ ਕਰਦੇ ਨੇ ਸੰਤਾਂ ਦੀ ਕਿ ਸੰਤ ਬੜੇ ਪੀਸਫੁਲੀ ਚੱਲਣ ਵਾਲੇ ਬੰਦੇ ਸੀਗੇ ਠੀਕ ਉਹਨਾਂ ਨੇ ਬੜੇ ਬਰੀਕੀ ਦੇ ਨਾਲ ਕੰਮ ਕੀਤਾ ਪੰਜਾਬ ਦੇ ਲਈ ਪੰਥ ਦੇ ਲਈ ਕਈ ਭਾਜਪਾ ਦੇ ਵੱਡੇ ਲੀਡਰ ਕਹਿੰਦੇ ਨੇ ਉਦਾ ਕਾਰਨ ਇਹੀ ਆ ਜੀ ਅੱਜ ਪੰਜਾਬ ਦਾ ਬੱਚਾ ਬੱਚਾ ਸਭ ਤੋਂ ਵੱਧ ਕਿਨੂੰ ਪਸੰਦ ਕਰਦਾ ਸੰਤਾਂ ਨੂੰ ਪਸੰਦ ਕਰਦਾ ਨਾ ਉਹਨਾਂ ਦੀਆਂ ਟੀ-ਸ਼ਰਟਾਂ ਤੇ ਫੋਟੋਆਂ ਜੀ ਉਹਨਾਂ ਦੀਆਂ ਫੋਟੋਆਂ ਵਿਕ ਰਹੀਆਂ ਵਾ ਲੋਕੀ ਤਾਂ ਹੀ ਲੈ ਰਹੇ ਜਿਹੜਾ ਲੈਣ ਵਾਲਾ ਨਾ ਉਹਦੇ ਵਾਸਤੇ ਉਹ ਕੱਲੀ ਤਸਵੀਰ ਨਹੀਂ ਗਈ ਉਹਨਾਂ ਦਾ ਬੜਾ ਵੱਡਾ ਮਾਰਗਦਰਸ਼ਕ ਆ ਉਹ ਬਿਲਕੁਲ ਬڑے ਮੁੱਦੇ ਆ ਜਿਹੜੇ ਇਸ ਦੇਸ਼ ਦੇ ਵਿੱਚ ਹੋਰ ਵੀ ਚਰਚਾ ਲਿਆਉਣ ਵਾਲੇ ਆ ਤਸਵੀਰ ਨੂੰ ਮੁੱਦਾ ਨਾ ਬਣਾਓ ਇਹਨਾਂ ਗੱਲਾਂ ਨੂੰ ਇਸ ਲੜਾਈ ਨੂੰ ਨਾ ਵਧਾਓ ਇਹ ਮੁੜ ਕੇ ਤੁਹਾਡੇ ਤੋਂ ਨਹੀਂ ਲੜੀ ਜਾਣੀ। ਹੂੰ। ਪਹਿਲੀ ਗੱਲ ਤਾਂ ਦੋਹਾਂ ਸਟੇਟਾਂ ਦਾ ਇਹੋ ਜਿਹਾ ਰਾਈਸ ਪੈਦਾ ਹੋਣਗੇ। ਹੂੰ। ਵੀ ਉਹ ਸੰਭਾਲਣੇ ਮੁੜ ਕੇ ਔਖੇ ਹੋ ਜਾਣੇ। ਕੀ ਲੱਗਦਾ ਹੈ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਸੇਵ ਨਹੀਂ ਖਰੀਦਾਂਗੇ, ਅਸੀਂ ਉਹਨਾਂ ਦਾ ਰੋਡ ਬੰਦ ਕਰ ਦਵਾਂਗੇ ਕਿ ਫਿਰ ਉਹਨਾਂ ਨੂੰ ਔਖਾ ਹੋਏਗਾ। ਉਹ ਕਹਿਣਗੇ ਕਿ ਅਸੀਂ ਹੋਰ ਪਾਸੇ ਨੂੰ ਵੇਚ ਦਾਂਗੇ, ਅਸੀਂ ਹੋਰ ਪਾਸੇ ਨੂੰ ਲੰਘ ਜਾਾਂਗੇ। ਸਭ ਤੋਂ ਵੱਡ ਮੰਡੀਆਂ ਕਿ ਤੁਸੀਂ ਵੇਖਿਆ ਜੀ ਮੰਡੀਆਂ ਦੇ ਵਿੱਚ ਗਏ ਹੋ? ਪੰਜਾਬੀ ਇੱਕ ਸਾਲ ਸੇਹਨ ਆ ਨਾ ਖਾਣਗੇ। ਸਾਡੇ ਕੋਲ ਬੜਾ ਕੁਝ ਖਾਣ ਨੂੰ। ਟਰਾਂਸਪੋਰਟ ਕਿੰਨਾ ਕੁਸ਼ਾ ਮਸਲਮ ਮੈਂ ਕੋਈ ਪੜਕਾਉ ਬਿਆਨ ਨਹੀਂ ਦੇ ਰਿਹਾ ਮੈਂ ਕਹਿ ਰਿਹਾ ਵੀ ਜਿਹੜੀ ਤੁਸੀਂ ਚੀਜ਼ ਸ਼ੁਰੂ ਕਰੋਗੇ ਉਹ ਮੁੜ ਕੇ ਤਾਂ ਜਿਹੜਾ ਗਲਤ ਕੰਮ ਆ ਨਾ ਗਲਤ ਕੰਮ ਨੇ ਭਾਰੀ ਉਸੇ ਤੇ ਪੈਣਾ ਜਿਨੇ ਕੀਤਾ ਇਹ ਖਮਿਆਜ਼ਾ ਹਿਮਾਚਲ ਨੂੰ ਭੁਗਤਣਾ ਪੈ ਸਕਦਾ ਬਿਲਕੁਲ ਜੀ ਜਿਹੜੀ ਇਹ ਸਟੇਟ ਆ ਇਹ ਸਟੇਟ ਦਾ ਸਾਰਾ ਆਯਾਤ ਨਿਰਯਾਤ ਇੱਧਰ ਦੀ ਆ ਇਹ ਸਟੇਟ ਵੱਡੇ ਰੂਪ ਦੇ ਵਿੱਚ ਚੰਡੀਗੜ੍ਹ ਤੇ ਮੋਹਾਲੀ ਦੇ ਉੱਤੇ ਨਿਰਭਰ ਆ ਠੀਕ ਆ ਤੁਸੀਂ ਇਹ ਦੱਸੋ ਫਿਰ ਇਹ ਨਹੀਂ ਹਿਮਾਚਲ ਦੇ ਵਿੱਚ ਸਿੱਖ ਵੀ ਬੜੇ ਵੱਸਦੇ ਨੇ ਬਿਲਕੁਲ ਜੀ ਇਹ ਆਖੀਏ ਵੀ ਕੋਈ ਕੱਲੀ ਥਾਂ ਸਾਡੀ ਆ ਅਸੀਂ ਇਹਦੇ ਦਾਬੇਦਾਰ ਆ ਅਸੀਂ ਇੱਥੇ ਕਹਿੰਨੂੰ ਬੋਲਣ ਨਹੀਂ ਦੇਣਾ ਉੱਠਣ ਨਹੀਂ ਦੇਣਾ ਗਲਤ ਗੱਲ ਆ ਜੀ ਕੋਈ ਬੰਦਾ ਵੀ ਪੰਜਾਬ ਚ ਆ ਕੇ ਇਹ ਦੱਸੇ ਵੀ ਉਹ ਆਸਰਖਿਅਤ ਮਹਿਸੂਸ ਕਰਦਾ ਸਿਰਫ ਇਹੋ ਹੀ ਆ ਵੀ ਇੱਥੇ ਸਾਡੇ ਲੋਕ ਜਿਹੜੇ ਨਾ ਸਾਡੇ ਲੋਕ ਦਾਨੇ ਆ ਸਾਡੇ ਲੋਕ ਦਾਨੀ ਆ ਤੇ ਦਾਨੇ ਆ ਇਹ ਦੋਵੇਂ ਗੱਲਾਂ ਸਾਡੇ ਲੋਕ ਕਿਸੇ ਦੀ ਬੇਇਜ਼ਤੀ ਨਹੀਂ ਕਰਦੇ ਸਾਡੇ ਲੋਕਾਂ ਨੂੰ ਕੋਈ ਨਾਂ ਵੀ ਜਾਣਦਾ ਹੋਵੇ ਨਾ ਤੇ ਗੱਲਬਾਤ ਦੇ ਜਦ ਕੀ ਉਹਦੇ ਨਾਲ ਸਮਝ ਪੈਦਾ ਹੋ ਜਾਂਦੀ ਆ ਇਹ ਤੁਸੀਂ ਜਿਹੜੀ ਸਾਂਝ ਨੂੰ ਸੱਟ ਮਾਰੀ ਆ ਲੋਕ ਤੇ ਚੱਲੇ ਆ ਦਰਸ਼ਨਾ ਕਰਨ ਤੁਸੀਂ ਰਾਜ ਘੇਰ ਘੇਰ ਕੇ ਉਹਨਾਂ ਦਾ ਅਪਮਾਨ ਕਰ ਰਹੇ ਜੀ ਉਹਨਾਂ ਦੇ ਇੱਕ ਧਾਰਮਿਕ ਆਗੂ ਦਾ ਜਿਹਨੂੰ ਸ਼ਹੀਦ ਦਾ ਰਤਬਾ ਹਸਲਾ ਉਹਦਾ ਕਰੈਕਟਰ ਅਸੈਸਿਨੇਸ਼ਨ ਕਰਨ ਦੇ ਫਿਰ ਤੁਸੀਂ ਐ ਕਰੋ ਜੇ ਪਿਓ ਦੇ ਪੁੱਤ ਜੇ ਨਾ ਸੰਤਨ ਦੀਆਂ ਤਸਵੀਰਾਂ ਕੱਲੇ ਹਿਮਾਚਲ ਦੀ ਥੋੜੀ ਆ ਉਹ ਤੇ ਵਰਲਡ ਵਾਈਡ ਕਿੱਥੋਂ ਤੱਕ ਪਹੁੰਚ ਗਈਆਂ ਜਾ ਫਿਰ ਉੱਥੋਂ ਵੀ ਲਾ ਕੇ ਵਿਖਾਓ ਤੁਹਾਡੇ ਸਿਰ ਤੇ ਚੈਨਾ ਬੈਠਾ ਤੁਹਾਨੂੰ ਆਏ ਦਿਨ ਵੰਗਾਰਦਾ ਜਾ ਕਰੋ ਮੂੰਹ ਉਧਰ ਨੂੰ ਫਿਰ ਕਰਤੀ ਚੌਕੇ ਦੇ ਪਹਿਲਵਾਨ ਥੋੜੀ ਬੰਨਣਾ ਕੋਈ ਪੈਦਾ ਹੁੰਦਾ ਤੁਸੀਂ ਚੌਕੇ ਦੇ ਪਹਿਲਵਾਨ ਜੀ ਆਪਦੇ ਭੈਣ ਭਰਾਵਾਂ ਨਾਲ ਆਪਦੇ ਲੋਕਾਂ ਨਾਲ ਲੜਾਈ ਚੰਗੀ ਨਹੀਂ ਹੁੰਦੀ ਮੈਂ ਇਹ ਸ਼ਬਦ ਵਰਤ ਰਿਹਾ ਜੀ ਕੋਈ ਸਾਡੇ ਇਰਦ ਗਿਰਦ ਸਾਡਾ ਆਂਡ ਗਵਾਂਡ ਹੈ ਨਾ ਤੁਸੀਂ ਇਹ ਵੇਖੋ ਇਹ ਲੋਕ ਜਿਹੜੇ ਆ ਨਾ ਇਹ ਹਿਮਾਚਲ ਦੀ ਆਮ ਜਨਤਾ ਦਾ ਹਿੱਸਾ ਨਹੀਂਗੇ ਆਮ ਜਨਤਾ ਨੂੰ ਮੈਂ ਜਾਣਦਾ ਵਾਂ ਆਮ ਜਨਤਾ ਨਾਲ ਮੈਂ ਵਿਚਰਿਆ ਵਾਂ ਉਹ ਲੋਕ ਬਹੁਤ ਇੱਜ਼ਤ ਕਰਦੇ ਆ ਇਹ ਲੋਕ ਪਲਾਂਟ ਕੀਤੇ ਗਏ ਆ ਇਹ ਲੋਕ ਤਿਆਰ ਕੀਤੇ ਗਏ ਆ ਜੁੱਤੀ ਖੜਕਾਉਣ ਵਾਸਤੇ ਪਰ ਇਹਦੇ ਵਿੱਚ ਨਜਾਇਜ਼ ਲੋਕਾਂ ਦਾ ਬਹੁਤ ਨੁਕਸਾਨ ਹੋਣ ਆਰਥਿਕ ਪੱਖੋਂ ਬਹੁਤ ਨੁਕਸਾਨ ਹੋਣਾ ਹੁ ਹੁੱਲੜਬਾਜੀ ਹੁੱਲੜਬਾਜੀ ਨੂੰ ਹੀ ਜਨਮ ਦਿੰਦੀ ਹੈ ਤੁਸੀਂ ਕਰੋਗੇ ਉਧਰੋਂ ਵੀ ਹੋਊਗਾ ਅੱਛਾ ਜਿਵੇਂ ਅਸੀਂ ਤਸਵੀਰਾਂ ਦੇਖ ਰਹੇ ਹਾਂ ਜਿਵੇਂ ਉਹਨਾਂ ਨੇ ਸੰਤਾਂ ਦੀ ਤਸਵੀਰ ਲਾ ਕੇ ਪੈਰਾ ਵਿੱਚ ਰੋਲੀ ਕਈ ਇਧਰੋਂ ਪੰਜਾਬ ਤੋਂ ਜਥੇਦਾਰ ਸਾਹਿਬ ਨੇ ਵੀ ਸਖਤ ਬਿਆਨ ਦਿੱਤਾ ਕਿ ਇਹ ਵੈਦ ਨਹੀਂ ਹੋਣਾ ਚਾਹੀਦਾ ਉਥੋਂ ਦੀਆਂ ਗੁਰਦੁਆਰਾ ਕਮੇਟੀਆਂ ਨੂੰ ਵੀ ਕਿਹਾ ਕਿ ਇਸ ਦੇ ਵਿੱਚ ਸਖਤ ਸਟੈਂਡ ਲਓ ਇਹ ਵੀ ਕਿਹਾ ਕਿ ਨੌਜਵਾਨ ਜਿਹੜੇ ਪੰਜਾਬ ਤੋਂ ਜਾ ਰਹੇ ਨੇ ਨਾ ਹੁੱਲੜਬਾਜੀ ਨਾ ਕਰਨ ਉਹਨਾਂ ਨੇ ਕਿਹਾ ਕਿ ਤੁਹਾਨੂੰ ਲੱਗਦਾ ਕਿ ਜਿਹੜੇ ਨੌਜਵਾਨ ਨੇ ਉਹ ਆਪ ਜਾ ਕੇ ਆਪ ਹੁਲੜਬਾਜੀ ਕਰਨੇ ਦੇ ਇੱਕ ਦੂਜੀ ਤਸਵੀਰ ਨਿਕਲਦੀ ਹੈ ਕਈ ਕਹਿ ਰਹੇ ਨੇ ਕਿ ਜੇ ਤੁਸੀਂ ਸੰਤ ਦੀ ਤਸਵੀਰ ਦੀ ਰੱਖ ਨਹੀਂ ਕਰ ਸਕਦੇ ਤਾਂ ਨਾ ਲਾਓ ਮੈਂ ਇੱਕੋ ਗੱਲ ਕਹਿਣਾ ਬਾਈ ਜੀ ਜਿਹੜੇ ਤਸਵੀਰ ਲਾ ਕੇ ਜਾਂਦੇ ਆ ਨਾ ਜਾਂ ਜਿਹਦੇ ਸਿਰ ਤੇ ਦਸਤਾਰ ਆ ਦਾੜ੍ਹੀ ਆ ਜੋ ਤੁਹਾਡੇ ਅਗੇ ਕੌਮ ਦਾ ਸਿਧਾਂਤ ਆ ਨਾ ਅੱਧਾ ਤੁਸੀਂ ਵੀ ਛੱਡਿਆ ਨਾ ਤਾਂ ਤੁਸੀਂ ਸ਼ਸਤਰਧਾਰੀ ਹੋ ਨਾ ਤੁਹਾਨੂੰ ਗਤਕਾ ਆਉਂਦਾ ਧਰਮ ਦੀ ਪੂਰੀ ਪਰਿਭਾਸ਼ਾ ਨੂੰ ਸਮਝੋ ਜੇ ਧਰਮ ਦੇ ਨਾਲ ਚੱਲਣਾ ਤੇ ਇਹ ਧਰਮ ਨੂੰ ਸਮਝਣਾ ਨਾ ਜੇ ਕਿਸੇ ਚੀਜ਼ ਦੀ ਤੁਸੀਂ ਰਾਖੀ ਨਹੀਂ ਨਾ ਕਰ ਸਕਦੇ ਤੇ ਉਸ ਚੀਜ਼ ਦੇ ਆਈਡੀਅਲ ਬਣ ਤੋਂ ਪਹਿਲਾਂ ਇਹ ਚੀਜ਼ਾਂ ਸੋਚੋ ਇਹ ਚੀਜ਼ ਹੈ ਕੀ ਇਸ ਚੀਜ਼ ਨਾਲ ਅਸੀਂ ਚੱਲਣਾ ਕਿਦਾਂ ਹੁਣ ਸੰਤਾਂ ਨਾ ਸੰਤਾਂ ਕੱਲਿਆਂ ਨੇ ਦੁਨੀਆਂ ਦੀਆਂ ਕਿੰਨੀਆਂ ਤਾਕਤਾਂ ਸੀ ਜਿਹੜੀਆਂ ਸੰਤਾਂ ਦੇ ਨਾਲ ਬ੍ਰਿਟਿਸ਼ ਆਪਣੇ ਰਸ਼ੀਆ ਕਿੰਨੀਆਂ ਮਿਲਟਰੀਆਂ ਦੀਆਂ ਤੇ ਦੇਸ਼ਾਂ ਦੀਆਂ ਸੱਤਾਧਾਰੀ ਤਾਕਤਾਂ ਸੀਗੀਆਂ ਜਿਨ੍ਹਾਂ ਨੇ ਰਲ ਮਿਲ ਕੇ ਸੰਯਤ ਜਨ ਅਸਿੰਘ ਦੇ ਵਿਰੋਧ ਕਿਹੜਾ ਬਲੂ ਸਟਾਰ ਆਪਰੇਸ਼ਨ ਕੀਤਾ ਜੇ ਤੁਸੀਂ ਉਹਨਾਂ ਦੇ ਆਈਡੀਆ ਲੈ ਬੰਨਾਂ ਨਾ ਉਹਨਾਂ ਦੀ ਤਸਵੀਰ ਦੀ ਰਾਖੀ ਕਰਨੀ ਆ ਉਹਨਾਂ ਦੀ ਤਸਵੀਰ ਲਾਉਣੀ ਨਾ ਉਹਨਾਂ ਦੀ ਸੋਚ ਨੂੰ ਆਪਣੇ ਆਪ ਤੇ ਲਾਗੂ ਕਰੋ ਤੇ ਜਿਹੜੀ ਸਿੱਖੀ ਦੀ ਸੋਚ ਹੈ ਨਾ ਇਹ ਪਹਿਲੇ ਦਿਨ ਤੋਂ ਤੂੰ ਬੇਤੜਾਉਣ ਵਾਲੀ ਆ ਮੈਂ ਤਾਂ ਜਥੇਦਾਰੀ ਉਹਨੂੰ ਮੰਨਦਾ ਵਾ ਜਰਨੈਲ ਹੀ ਕੌਮ ਦਾ ਉਹ ਆ ਬਾਬਾ ਬੰਦਾ ਸਿੰਘ ਬਹਾਦਰ ਨੋਚ ਨੋਚ ਕੇ ਉਹਨੂੰ ਸ਼ਹੀਦ ਕੀਤਾ ਜਮੂਰਾ ਦੇ ਨਾਲ ਬਾਬਾ ਕਪੂਰ ਸਿੰਘ ਬਾਬਾ ਜਰ ਬਾਬਾ ਜਸਾ ਸਿੰਘ ਆਲੂ ਵਾਲੀਆ ਸੁਲਤਾਨੁਲ ਕੌਮ ਜਦਨ ਕੋ ਪੂਰੀ ੜੇ ਲੜਿਆ 300 350 ਤੋਂ ਉੱਤੇ ਤੀਰ ਵੱਜਾ ਉਹਦੇ ਪਤਾ ਨਹੀਂ 52 ਉਹਦੇ ਫੱਟ ਸੀ ਫੱਟ ਉਹਨੂੰ ਕਹਿੰਦੇ ਜਿਹੜਾ ਗੇਠ ਤੋਂ ਜ਼ਿਆਦਾ ਹੋਵੇ ਜਹਦਾ ਦਾ ਸਰੀਰ ਛੱਲੀਓ ਛੱਲੀਆ ਜਥੇਦਾਰ ਹਨ ਬਾਬਾ ਹਨੂਮਾਨ ਸਿੰਘ ਕਿੰਨੀਆਂ ਗੋਲੀਆਂ ਖਾ ਕੇ ਕਿਤਰਾ ਫੱਟ ਖਾ ਕੇ ਸ਼ਹੀਦ ਹੋਇਆ ਜਥੇਦਾਰ ਹਨ ਬਾਬਾ ਫੂਲਾ ਸਿੰਘ ਅਕਾਲੀ ਸਰਦਾਰ ਹਰੀ ਸਿੰਘ ਨਲੂਆ ਸਰਦਾਰ ਜੋਰਾਵਰ ਸਿੰਘ ਜਿਹੜਾ ਇੱਧਰ ਹੈ ਨਾ ਤੇ ਉਸੇ ਲੜੀ ਚ ਸ਼ਾਮਲ ਹੁੰਦੇ ਸਨ ਸੰਤ ਜਰਨੈਲ ਸਿੰਘ ਜਰਨੈਲ ਸਿੰਘ ਜੀ ਬਾਬਾ ਜੀ ਹੁੰਦਾ ਇੱਕ ਨਾ ਬੜਾ ਵਧੀਆ ਇੱਕ ਗਾਣਾ ਵਾ ਪੰਜਾਬੀ ਪੰਜਾਬ ਦੇ ਖਿੱਤੇ ਦੇ ਵਿੱਚ ਜਦੋਂ ਪਤਾ ਹੋਵੇ ਸੀਨਿਆਂ ਚ ਛੇਤ ਹੋਣਗੇ ਉਦੋਂ ਜੰਗ ਜਾਨ ਵਾਲੇ ਬੰਦੇ ਆਮ ਨਹੀਂ ਹੁੰਦੇ ਇਹੀ ਸੰਤ ਜਰਨੈਲ ਸੋਹਣਾ ਨੇ ਇਹਨਾਂ ਸਰਕਾਰਾਂ ਨਾਲ ਇਹਨਾਂ ਏਜੰਸੀਆਂ ਨਾਲ ਸਮਝੌਤੇ ਕੀਤੇ ਹੁੰਦੇ ਅੱਜ ਨਾ ਫੋਟੋ ਹੁੰਦੀ ਨਾ ਉਹਨਾਂ ਦਾ ਨਾਂ ਹੁੰਦਾ ਉਹਨਾਂ ਨੇ ਤੂੰਬੇ ਤੋੜ ਕੇ ਆਪਣੀ ਜਰਨੈਲੀ ਦਾ ਦਾਵਾ ਪੇਸ਼ ਕੀਤਾ ਵਾ ਇਸ ਪੰਜਾਬ ਦੀ ਸੁੱਤੀ ਹੋਈ ਉਹਨਾਂ ਨੇ ਹਰ ਘਰ ਦੇ ਉਸ ਪੁੱਤ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ ਪੁੱਤਰ ਤੂੰ ਵੱਡੇ ਹੋਣਾ ਗਾਂ ਤੇਰੀਆਂ ਨਸਲਾਂ ਵੱਡੀਆਂ ਹੋਣੀਆਂ ਤੇਰੇ ਘਰ ਤੇ ਡਾਕਾ ਪੈਣ ਵਾਲਾ ਹੀ ਕੱਲੀ ਕੱਲੀ ਸਪੀਚ ਉਹਨਾਂ ਦੇ ਗਾਂ ਜਿਹੜੇ ਸੈਕੰਡ ਹੈਂਡ ਕਮਾਂਡ ਸੀਗੇ ਉਹਨਾਂ ਦੀਆਂ ਭਰਪੂਰ ਸਿੰਘ ਬਲਬੀਰ ਹੋਣੀ ਸੰਤ ਜਰਨੈਲ ਸਿੰਘ ਹੋਣੀ ਠੀਕ ਇਸ ਕਰਕੇ ਇਹ ਜਾਣ ਕੇ ਇੱਕ ਸਿੱਖਾਂ ਦੇ ਵਿਰੁੱਧ ਪ੍ਰੋਪਗੈਂਡਾ ਚੱਲਦਾ ਆਇਆ ਤੇ ਉਹਨੂੰ ਚਾਲੂ ਰੱਖਿਆ ਜਾ ਰਿਹਾ ਸਿੱਖ ਇਹ ਹੈ ਜੀ ਮੈਂ ਇੱਕੋ ਗੱਲ ਦੱਸ ਦੇਣਾ ਏਜੰਸੀਆਂ ਨੂੰ ਸਰਕਾਰਾਂ ਨੂੰ ਸਿੱਖ ਇਹ ਜੀ ਬਿਰਤੀ ਦਾ ਨਹੀਂਗਾ ਸਿੱਖ ਵਾ ਕਿਰਤ ਕਰਨ ਵਾਲਾ ਨਾਮ ਜਪਣ ਵਾਲਾ ਵੰਡ ਛਕਣ ਵਾਲਾ ਜਿਹੜਾ ਉਹਦੇ ਤੇ ਇਤਬਾਰ ਕਰਦਾ ਸਿੱਖ ਤੇ ਟਰਸਟ ਕਰਦਾ ਉਹਦੇ ਅੱਗੇ ਉਹਦੀ ਰਾਖੀ ਵਾਸਤੇ ਛਾਤੀ ਡਾਹ ਕੇ ਖੜਦਾ ਸਿੱਖ ਸਿੱਖ ਨੂੰ ਅਤਵਾਦੀ ਨਾ ਕਹੋ ਵੱਖਵਾਦੀ ਨਾ ਕਹੋ ਇਸ ਦੇਸ਼ ਦੀ ਪੱਤ ਦੀ ਰਾਖੀ ਕੀਤੀ ਆ ਇਸ ਦੇਸ਼ ਦੀ ਬਿਜਤੀ ਨੂੰ ਇੱਜ਼ਤ ਚ ਬਦਲਿਆ ਖਾਲਸੇ ਨੇ ਹਜ਼ਾਰਾਂ ਸਾਲ ਤੋਂ ਹੁੰਦਿਆਂ ਹਮਲਿਆਂ ਨੂੰ ਰੋਕਿਆ ਇਹ ਗੱਲਾਂ ਮੈਂ ਨਹੀਂ ਉਹ ਇਹ ਗੱਲ ਕਹਿੰਦਾ ਇਹਨਾਂ ਦੀਆਂ 3 ਛਡਾਈਆਂ ਇਹ ਭੁੱਲ ਗਏ ਆ ਹੂੰ ਕੋਈ ਨਹੀਂ ਗਾਂ ਵੀ ਮੌਕਾ ਆ ਜਾਣਾ ਫੇਰ ਪਤਾ ਲੱਗੂਗਾ ਜਿਹੜਾ ਬੰਦਾ ਮਰ ਗਿਆ ਤੇ ਮੁੱਕਰ ਗਿਆ ਉਹਦਾ ਕੋਈ ਦਾਰੂ ਨਹੀਂ ਹੁੰਦਾ ਇਸ ਦੇਸ਼ ਦੀ ਸੰਸਕ੍ਰਿਤੀ ਦਾ ਜੋਰ ਹੀ ਇਸੇ ਤੇ ਲੱਗਾ ਹੋਇਆ ਵਾ ਕਿ ਸਿੱਖ ਇਤਿਹਾਸ ਨੂੰ ਸਿੱਖ ਗੁਰੂ ਇਤਿਹਾਸ ਨੂੰ ਸਿੱਖ ਸ਼ਹੀਦਾਂ ਦੇ ਇਤਿਹਾਸ ਨੂੰ ਅਸੀਂ ਨਾ ਨਾ ਲੈਣਾ ਉਹਦੇ ਵਿੱਚ ਕੁਛ ਪੜ੍ਹਠ ਕਰਨੀਆਂ ਹਰ ਪੱਖ ਤੋਂ ਇਹ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਹੈ ਹੂੰ ਇਸ ਚੀਜ਼ ਦਾ ਨਜ਼ਰੀਆ ਗਲਤ ਵਾ ਸਿੱਖ ਨੇ ਇਹਨਾਂ ਦੀ ਬਾਹ ਫੜੀ ਇਸ ਹਕੂਮਤ ਦੇ ਇਸ ਦੇਸ਼ ਦੀ ਬਾਹ ਫੜ ਕੇ 47 ਤੋਂ ਬਾਅਦ ਇਧਰ ਆਉਣ ਦਾ ਫੈਸਲਾ ਕੀਤਾ ਤੇ ਜੋ ਇਹਨਾਂ ਨੇ ਕੀਤਾ ਪਿਛਲੇ 60-70 ਸਾਲਾਂ ਦੇ ਵਿੱਚ ਉਹ ਦੁਨੀਆ ਦੇ ਨਕਸ਼ੇ ਦੇ ਵਿੱਚ ਕਾਬਿਲ ਇਤਾਰੀਫ ਆ ਕਿ ਕੀ ਇਹਨਾਂ ਨੂੰ ਲੋਕੀ ਕਹਿਣਗੇ ਕੀ ਇਤਿਹਾਸ ਹੋਊਗਾ ਵੀ ਜਿਹੜੇ ਲੋਕ ਇਹਨਾਂ ਦੇ ਹਾਕਾਂ ਲਈ ਮਰਦੇ ਆਏ ਲੜਦੇ ਆਏ ਇਸ ਦੇਸ਼ ਦੀ ਪੱਤ ਦੀ ਰਾਖੀ ਕੀਤੀ ਇਸ ਦੇਸ਼ ਦੀ ਵਿਜਤੀ ਨੂੰ ਇੱਜ਼ਤ ਦੇ ਵਿੱਚ ਖਾਲਸੇ ਦੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸ੍ਰੀ ਸਾਹਿਬ ਨੇ ਇੱਜ਼ਤ ਚ ਬਦਲਿਆ ਉਦ ਰੱਖਿਆਬਰ ਦਾ ਰਾਹ ਬੰਦ ਕੀਤਾ ਉਹ ਜਿੰਨਾ ਲੋਕਾਂ ਦੇ ਅੱਗੇ ਅੱਜ ਤੱਕਰ ਦੁਨੀਆ ਦੀਆਂ ਵੱਡੀਆਂ ਤਾਕਤਾਂ ਨਹੀਂ ਖੜ ਸਕੀਆਂ ਰਸ਼ੀਆ ਨਹੀਂ ਖੜ ਸਕਿਆ ਅਮਰੀਕਾ ਨਹੀਂ ਖੜ ਸਕਿਆ ਤੁਸੀਂ ਕੀ ਪਾਣੀ ਹਾਰੋ ਬਿਲਕੁਲ ਕਈ ਨੌਜਵਾਨ ਹੁਣ ਬੱਸਾਂ ਦੇ ਉੱਤੇ ਤੇ ਸੰਤਾਂ ਦੀ ਤਸਵੀਰ ਲਾ ਕੇ ਭੇਜ ਰਹੇ ਨੇ ਜਿਨ੍ਹਾਂ ਦੇ ਉੱਤੇ ਐਚ ਪੀ ਲਿਖਿਆ ਹੈ ਹਿਮਾਚਲ ਹਿਮਾਚਲ ਪ੍ਰਦੇਸ਼ ਦੀਆਂ ਬੱਸਾਂ ਨੇ ਗੱਡੀਆਂ ਨੇ ਸੰਤਾਂ ਦੀ ਫੋਟੋ ਲਾ ਕੇ ਸਟicker ਲਾ ਕੇ ਭੇਜ ਰਹੇ ਨੇ ਕਹਿੰਦੇ ਵੀ ਹੁਣ ਪਟੋ ਕਹਿੰਦੇ ਹੁਣ ਭੇਜਦੇ ਆ ਫਿਰ ਮਸਲਾ ਆਏ ਵੀ ਤਕਰਾਰ ਹੀ ਵਧੂਗੀ ਨਾ ਇੱਕ ਗੱਲ ਇੱਕ ਮੋਟਰਸਾਈਕਲ ਜਾਂ ਇੱਕ ਗੱਡੀ ਤੋਂ ਕੰਮ ਵਧਾਇਆ ਤੇ ਮੂੰਹ ਚੋਂ ਕੱਢਿਓ ਇਹ ਸ਼ਬਦ ਕਿਉਂਕਿ ਸੋਸ਼ਲ ਮੀਡੀਆ ਇਹ ਵੇਖੋ ਵੀ ਕਿਸਾਨੀ ਸੰਘਰਸ਼ ਵੀ ਇੱਕ ਚੈਲੰਜ ਸੀ ਨਾ ਸਰਕਾਰ ਦਾ ਅਗਲੇ ਪਹੁੰਚ ਗਏ ਨਾ ਜੇ ਸਾਡੀ ਗਲਤੀ ਹੋਊਗੀ ਉਹਦਾ ਕਮਿਆਜਾ ਸਾਨੂੰ ਭੁਗਤਣਾ ਪੈਣਾ ਮਤਲਬ ਜਿਹੜੀ ਚੀਜ਼ ਉਹ ਚਾਹੁੰਦੇ ਨੇ ਉਹਦੇ ਵਿੱਚ ਉਹ ਕਾਮਯਾਬ ਹੋ ਰਿਹਾ ਜਿਹੜੀ ਚੀਜ਼ ਉਹ ਚਾਹੁੰਦੇ ਨੇ ਜਿਹੜਾ ਕਰਵਾਉਣਾ ਚਾਹੁੰਦੇ ਨੇ ਉਹ ਹੋ ਰਿਹਾ ਇਹਦੇ ਵਿੱਚ ਨੁਕਸਾਨ ਕੀਦਾ ਜੀ ਤੁਹਾਨੂੰ ਕੀਦਾ ਲੱਗਦਾ ਕੀ ਇਹਦੇ ਨੁਕਸਾਨ ਹੋ ਸਕਦਾ ਇਹਦੇ ਵਿੱਚ ਪਰਿਵਾਰਕ ਤੌਰ ਤੇ ਨੌਜਵਾਨਾਂ ਦਾ ਨੁਕਸਾਨ ਆ ਉਧਰ ਉਧਰੀ ਇਹਦੇ ਵਿੱਚ ਆਮੋ ਖਾਸ ਉਹ ਬੰਦਾ ਰਗੜਿਆ ਜਾਣਾ ਜੀਦਾ ਕੋਈ ਵਸਤਾ ਹੀ ਨਹੀਂਗਾ ਚਿਚੜੀ ਹੁੱਲੜਬਾਜੀ 47 ਦੇ ਵਿੱਚ ਵੀ ਹੁੱਲੜਬਾਜੀ ਸੀਗੀ ਲੋਕ ਤੇ ਇੱਕ ਦੂਜੇ ਨੂੰ ਕਹਿੰਦੇ ਸੀ ਜਾਓ ਹੀ ਨਾ ਪਿੰਡਾਂ ਦੇ ਪਿੰਡ ਜਿਹੜੇ ਉਜੜੇ ਆ ਪਰ ਸਾਰਾ ਕੁਝ ਪਲਾਨਟ ਕਰਕੇ ਵਿੱਚ ਗੁੰਡੇ ਬਦਮਾਸ਼ ਘੱਲ ਕੇ ਉਧਰ ਉਧਰੀ ਨੁਕਸਾਨ ਕਰਕੇ ਉਹ ਨੁਕਸਾਨ ਮੁੜ ਕੇ ਲੋਕਾਂ ਦੇ ਹੱਥਾਂ 'ਚ ਹਥਿਆਰ ਆ ਗਏ ਲੋਕਾਂ ਨੇ ਇੱਕ ਦੂਜੇ ਨੂੰ ਵੱਢਣਾ ਕੁੱਟਣਾ ਸ਼ੁਰੂ ਕਰਤਾ ਇਹੋ ਜਿਹਾ ਜਿਹੜਾ ਮਾਹੌਲ ਆ ਨਾ ਇਹ ਇੱਕ ਚੰਗੇ ਮਾਹੌਲ ਨੂੰ ਨਹੀਂ ਸਿਰਜਦਾ ਇਹਨੂੰ ਇੱਥੇ ਹੀ ਖਤਮ ਕਰ ਦਿਓ ਠੀਕ ਹੈ ਨਾ ਜੇ ਤੇ ਸੰਤਾਂ ਦੀ ਤਸਵੀਰ ਤੁਹਾਡੇ ਤੇ ਥੋਪ ਰਹੇ ਆਸੀਂ ਤੁਹਾਡੇ ਤੇ ਕੋਈ ਗੱਲ ਥੋਪ ਰਹੇ ਆ ਤੁਹਾਨੂੰ ਕੋਈ ਗਲਤ ਮਲਤ ਅਸੀਂ ਕਹਿ ਰਹੇ ਆ ਤੁਸੀਂ ਕਹੋ ਉਹ ਜੀ ਤਸਵੀਰ ਉਹ ਪੰਥ ਨੂੰ ਪ੍ਰਵਾਨ ਉਹ ਸਿੱਖਿਆ ਜੇ ਆਪ ਘਰ ਚ ਸ਼ੋਭਤਾ ਉਹ ਸਾਡੇ ਧਾਰਮਿਕ ਪੱਖ ਤੋਂ ਸਾਡੇ ਧਾਰਮਿਕ ਲੀਡਰ ਬੜੇ ਜਪੀ ਤਪੀ ਸੰਤ ਸਿਪਾਈ ਦਾ ਰਤਬਾ ਉਹਨਾਂ ਨੂੰ ਹਾਸਲ ਆ ਸਾਡੇ ਮਨਾਂ 'ਚ ਉਹਨਾਂ ਦਾ ਬੜਾ ਵੱਡਾ ਸਤਕਾਰ ਆ ਉਹਨਾਂ ਦੇ ਖਿਲਾਫ ਕੋਈ ਵੀ ਬਚਨ ਅਸੀਂ ਨਾ ਸੁਣ ਸਕਦੇ ਆ ਨਾ ਪ੍ਰਵਾਨ ਕਰ ਸਕਦੇ ਆ ਉਹ ਸਾਡੇ ਸਿਰ ਦਾ ਤਾਜ ਨੇ ਸਾਡੇ ਸ਼ਹੀਦ ਨੇ ਸਾਡੇ ਮਨਾਂ ਨੂੰ ਬਹੁਤ ਦੁੱਖ ਪਹੁੰਚਦਾ ਜਦੋਂ ਤੁਸੀਂ ਇਤਰਾ ਬੋਲਦੇ ਜੀ ਅਸੀਂ ਤੁਹਾਡੇ ਕਿਸੇ ਨੂੰ ਬੋਲੀਏ ਤੁਸੀਂ ਅੱਜ ਤੱਕ 라ਵਣ ਦਾ ਪਿੱਟ ਸਿਆਪਾ ਕਰਦੇ ਆਉਣ ਦੇ ਜੀ ਉਹਦੇ ਪੁਤਲੇ ਫੂਕਦੇ ਜੀ ਠੀਕ ਆ ਅਸੀਂ ਕਦੀ ਆ ਪੰਜਾਬ ਦੀ ਧਰਤੀ ਤੇ ਸਾਰਾ ਕੁਝ ਹੁੰਦਾ ਅਸੀਂ ਕਿਸੇ ਦਾ ਵਿਰੋਧ ਕੀਤਾ ਕਦੀ ਹਾਂ ਲਾਗੇ ਖੋਦ ਹੀ ਇੱਕ ਪੱਖ ਨਿਕਲਦਾ ਆਉਂਦਾ ਹੁਣ ਰਾਵਣ ਦਾ ਵੀ ਉਹ ਇਦਾਂ ਸੀ ਉਹ ਇਦਾਂ ਸੀ ਸਾਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਨਾ ਤੁਸੀਂ ਜੋ ਮਰਜ਼ੀ ਕਰੋ ਇਸ ਕਰਕੇ ਸਾਡੇ ਧਾਰਮਿਕ ਸਾਡੇ ਧਾਰਮਿਕ ਰਾਜਨੀਤਿਕ ਸਾਡੇ ਪਰਿਵਾਰਕ ਇਹਨਾਂ ਮਸਲਿਆਂ ਦੇ ਵਿੱਚ ਜਾਣ ਬੁੱਝ ਕੇ ਸਾਨੂੰ ਨਾਲ ਜਾਓ ਤੇ ਉਲਝਾਉਣ ਤੋਂ ਪਹਿਲਾਂ ਇੱਕ ਤਾਂ ਸਾਡਾ ਇਤਿਹਾਸ ਵੇਖ ਲਿਓ ਅਸੀਂ ਹੁਣਾਂ ਲੋਕਾਂ ਨਾਲ ਟੱਕਰ ਲਈ ਆ ਜਿਹੜੇ ਕੱਦਾ ਕਾਠਾਂ ਸੜ ਤੋਂ ਵੱਡੇ ਸੀ ਜਿਹੜੇ ਰਾਜਨੀਤਿਕ ਤੌਰ ਤੇ ਹਜ਼ਾਰਾਂ ਸਾਲ ਤੋਂ ਸੜ ਤੋਂ ਪਹਿਲਾਂ ਪੈਦਾ ਹੋਏ ਨੇ ਜਿਨ੍ਹਾਂ ਨੇ ਇਸ ਦੇਸ਼ ਦੀਆਂ ਸਾਰੀਆਂ ਹੀ ਤਾਕਤਾਂ ਪੈਨਾ ਥੱਲੇ ਰੋਲ ਕੇ ਰੱਖਤੀਆਂ ਅਹਿਮਦ ਚਾਹਬਦਲੀ ਅਸੀਂ ਉਹਨਾਂ ਨੂੰ ਹੱਥ ਵਿਖਾਏ ਆ ਜੋ ਖਰਾਕ ਚ ਵੀ ਤਕੜੇ ਸੀ ਸਰੀਰਾਂ ਚ ਵੀ ਤਕੜੇ ਸੀ ਆਰਥਿਕ ਪੱਖੋਂ ਵੀ ਤਕੜੇ ਸੀ ਰਾਜਨੀਤਿਕ ਪੱਖੋਂ ਵੀ ਤਕੜੇ ਸੀ ਉਹਨਾਂ ਦੇ ਆਪਦੇ ਦੇਸ਼ ਸੀ ਲਸ਼ਕਰ ਸੀਗੇ ਸਾਨੂੰ ਘਰੋਂ ਬੇਕਾਰ ਹੋਣਾ ਪਿਆ ਪਰ ਅਸੀਂ ਮੂੰਹ ਤੋੜਵਾ ਜਵਾਬ ਦਿੱਤਾ ਤੇ ਜੋ ਚੀਜ਼ਾਂ ਜੇ ਉਹਨਾਂ ਨਾਲ ਅਸੀਂ ਲੜੇ ਸੀ ਨਾ ਸਚਾਈ ਸੀ ਤੇ ਅਸੀਂ ਰਾਜ ਭਾਗ ਦੇ ਹੱਕਦਾਰ ਬਣੇ ਸਾਡਾ ਰਾਜ ਆਇਆ ਜਿਹਦੇ ਵਾਸਤੇ ਖਾਲਸੇ ਨੂੰ ਬੜੀਆਂ ਕੁਰਬਾਨੀਆਂ ਕੀਤੀਆਂ ਉਹ ਤੋਂ ਬਾਅਦ ਜਿਹੜਾ ਤੁਹਾਡਾ ਸਿਸਟਮ ਆ ਦੇਸ਼ ਦਾ ਇਹ ਦੇਸ਼ ਦਾ ਸਿਸਟਮ ਛੋਟੀ ਰਿਆਸਤ ਦੇ ਹਿਸਾਬ ਨਾਲ ਸੀਗਾ ਵੱਡੀ ਰਿਆਸਤ ਨੂੰ ਕਮਾਂਡ ਕਰਦੀ ਸੀਗੀ ਹਮੇਸ਼ਾ ਬਾਹਰੋਂ ਹਮਲਾਵਰ ਹੁੰਦਾ ਸੀਗਾ ਕੋਈ ਉਹਦੇ ਅਧੀਨ ਹੋ ਜਾਂਦਾ ਸੀਗਾ ਅਧੀਨ ਹੋ ਕੇ ਇਹ ਖਾਲਸੇ ਨੇ ਇਸ ਦੇਸ਼ ਵਾਸਤੇ ਜੋ ਕੀਤਾ ਨਾ ਉਹ ਇਹ ਭੁੱਲ ਚੁੱਕੇ ਇਸ ਗੱਲ ਦਾ ਬੜਾ ਦੁੱਖਾ ਸਾਨੂੰ ਜੋ ਇੱਜ਼ਤ ਚਾਹੀਦੀ ਸੀ ਨਾ ਉਹ ਨਹੀਂ ਦਿੱਤੀ ਤੇ ਆਏ ਦਿਨ ਇਹੋ ਜੇ ਕੰਮ ਕਰਕੇ ਸਾਡੀ ਇਹ ਬੇਇੱਜ਼ਤੀ ਕਰਦੇ ਆ ਠੀਕ ਹੈ ਅਸੀਂ ਨਹੀਂ ਪਰਵਾਣ ਕਰਨੀ ਬਹੁਤ ਸ਼ੁਕਰੀਆ ਬੱਬੇ ਜੱਸਾ ਸਿੰਘ ਜੀ ਸਾਡੇ ਨਾਲ ਸੀਗੇ ਤਾਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਨਾਲ ਹਿਮਾਚਲ ਦੇ ਵਿੱਚ ਹੋ ਰਿਹਾ ਜਾਂ ਅੱਗੇ ਹੋਵੇਗਾ ਉਸ ਨੂੰ ਇਹਨਾਂ ਨੇ ਪਹਿਲਾਂ ਹੀ ਕਿਹਾ ਕਿ ਨੁਕਸਾਨ ਕਿਹਦਾ ਹੋਏਗਾ ਪਰ ਪਹਿਲਾਂ ਇਹ ਵੀ ਹੈਗੇ ਇਹਨਾਂ ਨੇ ਕਿਹਾ ਤਾਂ ਕਿ ਸਾਡਾ ਇਤਿਹਾਸ ਪੜ ਲਿਓ ਸਿੱਖਾਂ ਦਾ ਇਤਿਹਾਸ ਕੀ ਹੈ ਅਸੀਂ ਕਿਵੇਂ ਇੱਥੋਂ ਤੱਕ ਆਏ ਆ ਕਿਵੇਂ ਰਾਜ ਰਾਜ ਕਾਇਮ ਕੀਤੇ ਸਾਰਾ ਕੁਝ ਪਰ ਇਹਨਾਂ ਨੇ ਇਹ ਵੀ ਕਿਹਾ ਕਿ ਬਾਲਾ ਨੁਕਸਾਨ ਨਹੀਂ ਕਰਉਣਾ ਚਾਹੀਦਾ ਸੋ ਸਮਝ ਕੇ ਸਾਰਾ ਕੁਝ ਚੀਜ਼ਾਂ ਨੂੰ ਚੱਲਣਾ ਚਾਹੀਦਾ ਆਨਲਾਈਨ ਦੇਣਾ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਆਏਗਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ ਕੈਂਪ ਸਰਜੋਗ ਦੇ ਸੀ ਜਗਮੀਤ ਧੰਨਵਾਦ